ਚੱਲੀਏ, ਕਰਦੇ ਆਂ। ਤੇ ਹੁਣ ਇਸ ਜਗ੍ਹਾ ਦੇ ਉੱਤੇ ਆਪਾਂ ਮੌਜੂਦ ਹਾਂ, ਇਹ ਆ ਸ਼ਹੀਦੀ ਜੰਡ। ਸ਼ਹੀਦੀ ਜੰਡ, ਇਹ ਇਸ ਦਾ ਇਤਿਹਾਸ ਦੀ ਅਗਰ ਆਪਾਂ ਗੱਲ ਕਰੀਏ ਤਾਂ ਇਹ ਉਹ ਜੰਡ ਆ ਜਿਸ ਜਗ੍ਹਾ ਦੇ ਉੱਤੇ ਜਿਹੜਾ ਭਾਈ ਲਛਮਣ ਸਿੰਘ ਧਾਰੋਵਾਲ ਜੀ ਨੂੰ ਸ਼ਹੀਦ ਕੀਤਾ ਗਿਆ।
ਕੀਤਾ ਗਿਆ ਸੀ। ਜੀ, ਜੀ।
ਇਵੇਂ ਹੈ ਨਾ?
ਹਾਂਜੀ।
ਤੇ ਆਪਾਂ ਜੰਡ ਬਾਰੇ ਤਾਂ ਬੜੇ ਗਾਣੇ ਸੁਣੇ ਆ, ਹਨਾ, ਮਿਰਜ਼ੇ ਦਾ ਜੰਡ, ਮਿਰਜ਼ਾ ਜੰਡ ਥੱਲੇ ਮਾਰ ਦਿੱਤਾ ਜਾਂ ਕੁਛ ਹੋਰ, ਪਰ ਸਾਨੂੰ ਸਾਡੇ ਇਤਿਹਾਸਕਾਰਾਂ ਨੇ ਜਾਂ ਸਾਡੇ ਪੰਜਾਬੀਆਂ ਨੂੰ, ਸਾਡੇ ਸਿੱਖਾਂ ਨੂੰ ਕਦੇ ਆਹ ਨਹੀਂ ਦੱਸਿਆ ਗਿਆ ਕਿ ਸਾਡੇ ਕੋਲ ਇੱਕ ਉਹ ਜੰਡ ਵੀ ਹੈਗਾ ਜਿਹਦੇ ਥੱਲੇ ਸਾਡੇ ਜਿਹੜੇ ਆ ਸ਼ਹੀਦ ਕੀਤੇ ਗਏ ਆ ਸਿੰਘਾਂ ਨੂੰ, ਪੁੱਠਾ ਲਟਕਾ ਕੇ ਜਿਹੜਾ ਇਹ ਅੱਗ ਲਾ ਕੇ ਸਾੜਿਆ ਗਿਆ। ਇਹ ਉਹ ਸ਼ਹੀਦੀ ਜੰਡ ਹੈ। ਜਦੋਂ 1921 ਦੇ ਵਿੱਚ ਅੰਗਰੇਜ਼ਾਂ ਦੇ ਨਾਲ ਗੱਠਜੋੜ ਹੋਣ ਤੋਂ ਬਾਅਦ ਨਰੈਣੂ ਮਹੰਤ ਨੇ ਨਨਕਾਣਾ ਸਾਹਿਬ ਦੇ ਉੱਤੇ ਕਬਜ਼ਾ ਕਰ ਲਿਆ ਤੇ ਇੱਥੇ ਬੈਠ ਕੇ ਆਪਣੀ ਮਨਮਾਨੀਆਂ ਕਰਨ ਲੱਗਿਆ, ਗੁਰੂ ਸਾਹਿਬ ਦੀ ਬੇਅਦਬੀਆਂ ਕਰਨ ਲੱਗਿਆ ਤੇ ਆਪਣਾ ਹੀ ਪੂਰਾ ਰਾਜ ਚਲਾਉਂਦਾ ਸੀ, ਹਨਾ?
ਹਾਂਜੀ, ਹਾਂਜੀ, ਬਿਲਕੁਲ। ਨਸ਼ੇ ਪਦਾਰਥ ਕਰਦੇ ਸੀ ਥੱਲੇ ਇੱਥੇ ਬੇਸਮੈਂਟ 'ਚ, ਜੋ ਗੰਦ ਬਲਾ, ਮਤਲਬ ਜਿਹੜੇ ਰੇਪ
ਹਾਂ, ਮਤਲਬ ਕੁਰਹਿਤੀਆਂ ਕਰਦੇ ਸੀ ਸਾਰੇ, ਹਨਾ, ਮਤਲਬ ਕਿ ਜਿੰਨੇ ਵੀ ਕੁਕਰਮ ਸੀਗੇ ਉਹ ਸਾਰੇ ਨਨਕਾਣਾ ਸਾਹਿਬ ਦੇ ਹਦੂਦ ਦੇ ਅੰਦਰ ਉਹ ਕਰਨ ਲੱਗਿਆ ਨਰੈਣੂ ਮਹੰਤ। ਤਾਂ ਸਿੱਖਾਂ ਨੇ ਜਿਹੜਾ ਹੈ ਹਮੇਸ਼ਾ ਦੀ ਤਰ੍ਹਾਂ ਉੱਥੋਂ ਜਥੇ ਬਣਾ ਕੇ ਜਿਹੜਾ ਹੈ ਮੋਰਚਾ ਲਾਉਣ ਦੀ ਸੋਚੀ ਕਿ ਆਪਾਂ ਜਾ ਕੇ ਗੁਰਦੁਆਰਾ ਸਾਹਿਬ ਨੂੰ ਆਜ਼ਾਦ ਕਰਵਾਈਏ। ਤਾਂ ਲਛਮਣ ਸਿੰਘ ਧਾਰੋਵਾਲ ਜੀ ਜਿਹੜੇ ਆ ਉਹ ਆਪਣਾ ਜਥਾ ਲੈ ਕੇ 200 ਦੇ ਕਰੀਬ ਲਗਭਗ ਇੱਥੇ ਆਏ ਤੇ ਨਰੈਣੂ ਮਹੰਤ ਨੇ ਅੰਗਰੇਜ਼ਾਂ ਦੀ ਸ਼ਹਿ ਦੇ ਉੱਤੇ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਤੇ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਕਰਕੇ ਜਿਹੜਾ ਇਸ ਜਗ੍ਹਾ ਦੇ ਉੱਤੇ ਲਛਮਣ ਸਿੰਘ ਧਾਰੋਵਾਲ ਜੀ ਨੂੰ ਤੇ ਸ਼ਹੀਦ ਕੀਤਾ ਹੀ ਗਿਆ ਤੇ ਨਾਲ ਦੀ ਨਾਲ ਜਿਹੜਾ ਹੋਰ ਵੀ ਬਹੁਤ ਸਾਰੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਤੇ ਲਛਮਣ ਸਿੰਘ ਧਾਰੋਵਾਲ ਜੀ ਨੂੰ ਇਸ ਜੰਡ ਦੇ ਥੱਲੇ ਜਿਹੜਾ ਹੈ ਉਹ ਅੱਗ ਲਗਾ ਕੇ ਜਿਹੜਾ ਹੈ ਪੁੱਠਾ ਲਟਕਾ ਕੇ, ਅੱਗ ਲਾ ਕੇ ਫੇਰ ਸਾੜਿਆ ਗਿਆ। ਇਸ ਕਰਕੇ ਇਸ ਨੂੰ ਸ਼ਹੀਦੀ ਜੰਡ ਕਿਹਾ ਜਾਂਦਾ। ਐਵੇਂ ਹੈ ਨਾ?
ਹਾਂਜੀ।
ਤੇ ਬਈ ਜਦੋਂ ਵੀ ਤੁਸੀਂ ਗੱਲ ਕਰਦੇ ਆ ਕਿ ਨਨਕਾਣਾ ਸਾਹਿਬ ਕਿਉਂ ਆਉਣਾ ਜ਼ਰੂਰੀ ਹੈ ਜਾਂ ਹੋਰ ਵਿਛੜੇ ਗੁਰਦੁਆਰਿਆਂ 'ਚ ਆਉਣਾ ਜ਼ਰੂਰੀ ਕਿਉਂ ਹੈ, ਇਹਨਾਂ ਗੁਰਦੁਆਰਾ ਸਾਹਿਬਾਨਾਂ ਦੀ ਆਜ਼ਾਦੀ ਵਾਸਤੇ, ਇਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ ਹਜ਼ਾਰਾਂ ਸ਼ਹੀਦੀਆਂ ਹੋਈਆਂ ਨੇ। ਭਾਈ ਲਛਮਣ ਸਿੰਘ ਜੀ ਦੀ ਜਿਹੜੀ ਸ਼ਹੀਦੀ ਹੈ ਉਹ ਸਾਡੇ ਵਾਸਤੇ ਹੋਈ ਹੈ ਵੀ ਸਾਡੀ ਸਿੱਖ ਸੰਗਤ ਨੂੰ ਜਿਹੜਾ ਹੈ ਗੁਰਦੁਆਰਾ ਸਾਹਿਬ ਜਿਹੜਾ ਆਜ਼ਾਦ ਮਿਲੇ, ਕਿ ਜਦੋਂ ਆਪਣੀ ਸੰਗਤ ਇੱਥੇ ਆਏ ਤਾਂ ਉਹ ਗੁਰੂ ਸਾਹਿਬ ਦੀ ਜਿਹੜੀ ਇੱਜ਼ਤ ਆ, ਉਹਨਾਂ ਦਾ ਮਾਣ ਸਤਿਕਾਰ ਆ, ਉਹ ਬਰਕਰਾਰ ਰਹੇ। ਤੇ ਇੱਥੇ ਨਰੈਣੂ ਮਹੰਤ ਨੂੰ ਬਾਹਰ ਕੱਢਿਆ। ਤੇ ਆਪਾਂ ਬਹੁਤ ਵਾਰ ਕਹਿ ਦਿੰਦੇ ਆ ਕਿ ਨਨਕਾਣਾ ਸਾਹਿਬ ਦਾ ਵੀਜ਼ਾ ਲੱਗ ਗਿਆ ਤਾਂ ਹੋਰ ਦੇਸ਼ ਦਾ ਨਹੀਂ ਲੱਗਣਾ। ਇਹਨਾਂ ਗੁਰਦੁਆਰਿਆਂ ਨੂੰ ਜਿਹੜਾ ਆਜ਼ਾਦ ਕਰਵਾਉਣ ਪਿੱਛੇ ਹਜ਼ਾਰਾਂ ਸ਼ਹੀਦੀਆਂ ਹੋਈਆਂ ਨੇ। ਭਾਈ ਲਛਮਣ ਸਿੰਘ ਧਾਰੋਵਾਲ ਜੀ ਵਰਗੇ ਜਿਹੜੇ ਪੁੱਠੇ ਲਟਕਾ ਕੇ ਸਾੜੇ ਗਏ ਨੇ ਤੇ ਸਾਨੂੰ ਅੱਜ ਵੀ ਜਿਹੜਾ ਨਨਕਾਣਾ ਸਾਹਿਬ ਨਾਲੋਂ ਜਿਹੜੇ ਹੋਰ ਮੁਲਕ ਆ ਉਹ ਪਿਆਰੇ ਨੇ। ਤੇ ਇਹ ਉਹੀ ਜੰਡ ਆ ਬਈ ਅੱਜ ਵੀ ਮੌਜੂਦ ਹੈ। ਸਮਾਂ ਰਹਿੰਦੇ ਇੱਥੇ ਆਓ ਤੇ ਇਸ ਜੰਡ ਦੇ ਜ਼ਰੂਰ ਦਰਸ਼ਨ ਕਰੋ ਤੇ ਠੀਕ ਹੈ ਨਾ, ਇਹ ਦੇਖੋ ਕਿ ਆਪਣਾ ਜੰਡ ਤੇ ਆਪਣੇ ਬੱਚਿਆਂ ਨੂੰ ਵੀ ਦੱਸੋ ਕਿ ਇਹ ਸਾਡਾ ਜੰਡ ਆ ਬਈ, ਮਿਰਜ਼ੇ ਵਾਲਾ ਜੰਡ ਸਾਡਾ ਨਹੀਂ ਹੈਗਾ।
ਚੱਲੀਏ ਜੀ।
ਅੱਗੇ ਜੀ। ਸ਼ਹੀਦੀ ਸਥਾਨ।
ਇਹ ਸ਼ਹੀਦੀ ਸਥਾਨ।
ਹਾਂਜੀ, ਹਾਂਜੀ।
ਇਸ ਜਗ੍ਹਾ ਦੇ ਉੱਤੇ ਸੰਸਕਾਰ ਕੀਤਾ ਗਿਆ ਸੀ ਨਾ?
ਹਾਂਜੀ, 200 ਸਿੰਘਾਂ ਜਿਹੜੇ ਆਏ ਸੀ ਜਥੇ ਨਾਲ, ਉਹਨਾਂ ਦਾ ਸੰਸਕਾਰ ਹੋਇਆ ਸੀ। ਕੁਛ ਦਾ ਇੱਥੇ ਹੋਇਆ ਸੀ ਤੇ ਕੁਛ ਉੱਧਰ ਹੋਇਆ ਸੀ।
ਤੇ ਇਹ ਉਹ ਜਗ੍ਹਾ ਬਈ ਜਿਸ ਜਗ੍ਹਾ ਦੇ ਉੱਤੇ ਜਿਹੜਾ ਹੈ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ।
ਹਾਂਜੀ।
ਭਾਈ ਲਛਮਣ ਸਿੰਘ ਧਾਰੋਵਾਲ ਜੀ ਦੇ ਨਾਲ ਜਿਹੜਾ ਜਥਾ ਆਇਆ ਸੀਗਾ 200 ਦੇ ਕਰੀਬ, ਉਹ ਜਦੋਂ ਉੱਥੇ ਆਇਆ ਤਾਂ ਨਰੈਣੂ ਮਹੰਤ ਨੇ ਉਹਨਾਂ ਤੇ ਗੋਲੀਬਾਰੀ ਕੀਤੀ ਤੇ ਸ਼ਹੀਦ ਕੀਤੇ ਤੇ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਨੇ, ਉਹਨਾਂ ਦੀਆਂ ਦੇਹਾਂ ਜਿਹੜੀਆਂ ਇਕੱਠੀਆਂ ਕਰਕੇ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਸੰਸਕਾਰ ਕੀਤਾ ਗਿਆ।
ਤੇ ਇੱਥੇ ਬਾਅਦ ਵਿੱਚ ਜਿਹੜੀ ਹੈ ਸੋਨੇ ਦੀ ਪਾਲਕੀ ਲਿਆਂਦੀ ਗਈ ਇੰਡੀਆ ਦੀ ਤਰਫੋਂ।
ਅੱਛਾ, ਇਹ ਸੋਨੇ ਦੀ ਪਾਲਕੀ ਇਹ ਹੁਣ ਆਈ ਹੈ?
ਹਾਂਜੀ, ਇਹ ਤਕਰੀਬਨ 2005 ਚ ਆਈ ਹੈ, ਪਤਾ ਨਹੀਂ ਇੰਨੇ 'ਚ।
2005, ਅੱਛਾ ਜੀ। ਤੇ ਉਹ ਸਥਾਨ ਹੈ ਨਾ ਜਿਸ ਜਗ੍ਹਾ ਦੇ ਉੱਤੇ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ।
ਹਾਂਜੀ, ਹਾਂਜੀ।
ਤੇ ਇਸ ਤੋਂ ਪਹਿਲਾਂ ਤੁਸੀਂ ਦੱਸਦੇ ਸੀ ਕਿ ਇਸ ਤੋਂ ਪਹਿਲਾਂ ਉਹ ਬੇਸਮੈਂਟ ਦੇ ਵਿੱਚ ਸੀਗਾ ਸਥਾਨ?
ਹਾਂਜੀ, ਹਾਂਜੀ, ਬੇਸਮੈਂਟ ਸੀ, ਉਹਦਾ ਦਰਵਾਜ਼ਾ ਉੱਥੋਂ ਨਿਕਲਦਾ ਸੀ।
ਕਿੱਥੋਂ?
ਉਹ ਜਿਹੜਾ ਹਾਂਜੀ, ਥੜਾ ਬਣਿਆ ਹੋਇਆ।
ਥੜਾ ਬਣਾਇਆ ਹੋਇਆ। ਇਹ ਥੜੇ ਤੋਂ ਪਹਿਲਾਂ ਦਰਵਾਜ਼ਾ ਨਿਕਲਦਾ ਸੀ ਤੇ ਉਹ ਬੇਸਮੈਂਟ ਜਾ ਕੇ ਜਿਹੜਾ ਉੱਥੇ ਆਉਂਦਾ ਸੀ, ਹੈ ਨਾ ਜੀ?
ਹਾਂਜੀ, ਹਾਂਜੀ।
ਤੇ ਇਹ ਬੰਦ ਕਰ ਦਿੱਤਾ ਹੁਣ?
ਜੀ, ਬੰਦ ਕਰ ਦਿੱਤਾ। ਜਦੋਂ ਬੰਦ ਕਰਦੇ ਪਏ ਸੀ ਤੇ ਇਹਦੇ ਚੋਂ ਧੂੰਆਂ ਨਿਕਲਦਾ ਪਿਆ ਸੀ। ਧੂੰਆਂ ਐਡਾ ਕੁ ਸੀ, ਧੂੰਆਂ ਸੀ ਕਿ ਪੂਰਾ ਮਤਲਬ ਉੱਤੇ ਅਸਮਾਨ ਤੱਕ ਸਾਰਾ ਕਾਲਾ ਹੋ ਗਿਆ ਸੀ ਧੂੰਆਂ ਇੰਨਾ।
ਅੱਛਾ ਜੀ, ਇਹਦਾ
ਆ ਰਿਹਾ ਸੀ, ਹਾਂਜੀ। ਸੇਕ ਨਿਕਲ ਰਿਹਾ ਸੀ ਵਿੱਚੋਂ ਬੰਦ ਕਰਦੇ ਹੋਏ।
ਅੱਛਾ ਜੀ।
ਇਹ ਮੈਨੂੰ ਤੇ ਨਹੀਂ ਪਤਾ ਹੁਣ ਪਹਿਲੇ।
ਅੱਛਾ, ਇਹ ਉਹ ਸਥਾਨ ਹੈ। ਪਰ ਇਹ ਬੰਦ ਕਰ ਦਿੱਤਾ ਗਿਆ ਤੇ ਇਹਦਾ ਜਿਹੜਾ ਬੇਸਮੈਂਟ ਉੱਥੇ ਖਤਮ ਹੁੰਦਾ ਸੀ?
ਹਾਂਜੀ, ਹਾਂਜੀ, ਉੱਥੇ ਸਾਰਾ ਇਹ ਵਿੱਚ ਹੀ ਆਂਦਾ ਸੀ।
ਤੇ ਇਹ ਉਹ ਸਥਾਨ ਹੈ। ਤੇ ਫਿਰ ਹੁਣ ਇਹਦਾ ਕੋਈ ਦਰਵਾਜ਼ਾ ਕੁਛ ਨਹੀਂ ਰੱਖਿਆ ਹੈ ਨਾ?
ਨਹੀਂ, ਇਹ ਥੱਲੋਂ ਮਤਲਬ ਇਹੀ ਹੈ ਬਸ, ਥੜਾ ਜਿਹਾ ਬਣਾ
ਨੀਂਹ ਧਰੀ ਗੁਰੂ ਨਾਨਕ ਨਿਕਲ ਚੜ੍ਹੀ ਸਵਾਈ। ਅੱਜ ਤੋਂ 472 ਸਾਲ ਪਹਿਲਾਂ ਅੱਜ ਦੇ ਦਿਨ ਪਵਿੱਤਰ ਗੁਰੂ ਨਾਨਕ ਦੇਵ ਜੀ ਨੇ ਉਹ ਤਾਂ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਨੀਂਹ ਰੱਖੀ ਸੀਗੀ, ਹੈ ਨਾ?
ਹਾਂਜੀ।
ਓਕੇ, ਇਹ ਤਾਂ ਉਹ ਲਿਖਿਆ ਹੋਇਆ ਵੀ ਮਹਾਰਾਜ ਜੀ ਦਾ ਪ੍ਰਕਾਸ਼ ਇੱਥੇ ਹੋਇਆ ਸੀ, ਹੈ ਨਾ?
ਹਾਂਜੀ।
ਤਾਂ ਮਤਲਬ ਕਿ ਉਸ ਟਾਈਮ ਦੇ ਉੱਤੇ ਬੇਸਮੈਂਟ ਸੀ ਤੇ ਬੇਸਮੈਂਟ ਦੇ ਵਿੱਚ ਉੱਥੇ ਸੰਸਕਾਰ ਕੀਤਾ ਗਿਆ ਹੈ।
ਹਾਂਜੀ, ਹਾਂਜੀ, ਬਿਲਕੁਲ ਜੀ।
ਤੇ ਇੱਥੇ ਮੈਂ ਸੁਣਿਆ ਸੀ ਪੁਰਾਤਨ ਖੂਹ ਵੀ ਨੇ।
ਹਾਂਜੀ, ਹੈ, ਆ ਜਾਓ ਜੀ।
ਪਿੱਛੇ।
ਆ ਜਾਓ ਜੀ।
ਕਿੱਧਰ ਨੇ? ਇੱਕ ਪਿੱਛੇਲੇ ਪਾਸੇ
ਪਿੱਛੇ ਇੱਕ ਇਹ ਹੈ ਜੀ।